ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਸ਼ੰਤ ਮਹੱਲਾ ਚੌਥਾ ਘਰ ਦੂਜਾ। ਗੁਰਮੁਖ ਹਰ ਗੁਣ ਗਾਏ।
ਸਾਧ ਸੰਗਤ ਜੀ, ਵਿਆਹ ਦੀ ਖੁਸ਼ੀ ਤੋਂ ਬਾਅਦ ਜਿਵੇਂ ਸਾਰੇ ਪਰਿਵਾਰ 'ਚ ਖੁਸ਼ੀਆਂ ਹੁੰਦੀਆਂ, ਇਸੇ ਪ੍ਰਕਾਰ ਵਾਹਿਗੁਰੂ ਦੀ ਪ੍ਰਾਪਤੀ ਕਰਕੇ ਸਾਰੇ ਜਿੰਨੇ ਤੱਤਵੇਤੇ ਹੈ, ਜਗਿਆਸੂ ਹੈ, ਸਾਰਿਆਂ ਨੂੰ ਜਿਵੇਂ ਸੁੱਖ ਪ੍ਰਾਪਤ ਹੁੰਦਾ ਹੈ, ਉਹ ਪ੍ਰਕਰਨ ਦੁਆਰਾ ਮਹਾਰਾਜ ਉਪਦੇਸ਼ ਦਿੰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੂਹੀ ਰਾਗਨੀ ਸੰਤ ਚੌਥੇ ਪਾਤਸ਼ਾਹ ਦੂਜੇ ਘਰ ਤੇ ਉਚਾਰਦੇ ਹਨ।
ਗੁਰਮੁਖ ਹਰ ਗੁਣ ਗਾਏ।
ਜਦੋਂ ਗੁਰਮੁਖਾਂ ਨਾਲ ਮਿਲ ਕਰਕੇ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੇ ਭਾਈ ਗੁਣ ਗਾਉਣਾ ਕੀਤੇ,
ਹਿਰਦੈ ਰਸਨ ਰਸਾਏ।
ਹਿਰਦੇ ਵਿੱਚ ਵੀ ਮਹਾਰਾਜ ਦੇ ਨਾਮ ਨੂੰ ਉਚਾਰਿਆ, ਰਸਨਾ ਨੂੰ ਵੀ ਰਸਾਉਣਾ ਕੀਤਾ ਨਾਮ 'ਚ।
ਹਰ ਰਸਨ ਰਸਾਏ ਮੇਰੇ ਪ੍ਰਭ ਭਾਏ।
ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਰਸਨਾ ਵਿੱਚ ਵੀ ਰਸਾਇਆ ਹੈ, ਰਸਨਾ ਵੀ ਰਸ 'ਚ ਆ ਗਈ ਹੈ, ਉਹ ਮੇਰੇ ਪ੍ਰਭੂ ਨੂੰ ਭਾ ਗਏ ਹਨ।
ਮਿਲਿਆ ਸਹਿਜ ਸੁਭਾਏ।
ਸੁਤੇ ਸਿੱਧ ਪਰਮੇਸ਼ਰ ਉਹਨਾਂ ਨੂੰ ਮਿਲ ਗਿਆ ਹੈ।
ਅਨਦਿਨ ਭੋਗ ਭੋਗੇ ਸੁਖ ਸੋਵੈ।
ਰਾਤ ਦਿਨ ਜੀਵੀ ਇਸ ਦੀ ਇਹ ਜਿਹੜੀ ਏਕਤਾ ਹੋਣੀ ਹੈ, ਅਦਵੈਤ ਆਨੰਦ ਦੇ ਨਾਲ ਆਭਾਸ ਬਿਰਤੀ, ਅਦਵੈਤ ਆਨੰਦ ਪਰਤਕ ਚੇਤਨ ਦਾ ਜਿਹੜਾ ਮਿਲਾਪ ਹੋਣਾ ਹੈ, ਇਸੇ ਪ੍ਰਕਾਰ ਤੁਮ ਪਦ ਦਾ ਲੱਖ ਅਰਥ ਨਾਲ ਏਕਤਾ ਹੋਣੀ ਹੈ। ਇਹ ਹੈ ਅਭੇਦਤਾ ਰੂਪੀ ਉਸ ਆਨੰਦ ਨੂੰ ਭੋਗਣਾ।
ਅਨਦਿਨ ਭੋਗ ਭੋਗੇ ਸੁਖ ਸੋਵੈ।
ਸੁਖ ਦੇ ਵਿੱਚ ਨਿਰਵਿਕਲਪ ਸਮਾਧੀ 'ਚ ਬਿਰਾਜਦੇ ਹਨ।
ਸ਼ਬਦ ਰਹੈ ਲਿਵ ਲਾਏ।
ਸ਼ਬਦ ਨਾਮ ਵਿੱਚ ਮਹਾਰਾਜ ਬਿਰਤੀ ਨੂੰ ਜੋੜ ਕੇ ਰੱਖਦੇ, ਲਾਈ ਰੱਖਦੇ ਲਿਵ।
ਵੱਡਾ ਭਾਗ ਗੁਰ ਪੂਰਾ ਪਾਈਐ।
ਇਹ ਵੱਡਿਆਂ ਭਾਗਾਂ ਕਰਕੇ ਪੂਰਨ ਗੁਰਾਂ ਦੁਆਰਾ ਇਸ ਬ੍ਰਹਮ ਗਿਆਨ ਨੂੰ ਪਾਈਦਾ ਹੈ।
ਅਨਦਿਨ ਨਾਮ ਧਿਆਏ।
ਰਾਤ ਨੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਧਿਆਈਦਾ ਹੈ।
ਸਹਿਜੇ ਸਹਿਜ ਮਿਲਿਆ ਜਗ ਜੀਵਨ।
ਸਹਿਜੇ ਗਿਆਨ ਕਰਕੇ ਸਹਿ ਸਰੂਪ ਜਗ ਜੀਵਨ ਦਾ ਮਿਲਿਆ ਹੈ।
ਨਾਨਕ ਸੁਨ ਸਮਾਏ।
ਸਤਿਗੁਰੂ ਜੀ ਕਹਿੰਦੇ ਨੇ ਸਾਰਿਆਂ ਫੁਰਨਿਆਂ ਤੋਂ ਰਹਿਤ ਹੋ ਕੇ ਉਹ ਫੁਰ ਸਰੂਪ ਵਿੱਚ ਸਮਾ ਗਏ, ਲੀਨ ਹੋ ਗਏ।
ਸੰਗਤ ਸੰਤ ਮਿਲਾਏ।
ਸੰਗਤ ਜੋ ਮਹਾਰਾਜ ਸਾਹਿਬ ਦੀ ਸੰਤਾਂ ਦੀ ਹੈ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਉਹਨਾਂ ਦੇ ਨਾਲ ਮੇਲਣਾ ਕੀਤਾ।
ਹਰ ਸਰ ਨਿਰਮਲ ਨਾਏ।
ਇਹ ਹਰੀ ਦਾ ਸਰੋਵਰ ਹੈ, ਸਾਧ ਸੰਗਤ ਹਰੀ ਦਾ ਨਾਮ ਜਿਸ ਵਿੱਚ ਜਲ ਹੈ, ਇਹ ਚ ਨਹਾ ਕੇ ਨਿਰਮਲ ਉਜਲ ਹੋ ਗਏ, ਪਾਪਾਂ ਵਿਕਾਰਾਂ ਦੀ ਮੈਲ ਲਹਿ ਗਈ ਹੈ।
ਨਿਰਮਲ ਜਲ ਨਾਏ ਮੈਲ ਗਵਾਏ।
ਉਜਲ ਜਲ ਤੇ ਸੁਣਿਆ ਮੰਨਿਆ ਮਨ ਕੀਤਾ ਭਾਵ ਚ ਨਹਾਤੇ ਅਵਿਦਿਆ ਦੀ ਮੈਲ ਨੂੰ ਗਵਾ ਲਿਆ।
ਭਏ ਪਵਿੱਤ ਸਰੀਰਾ।
ਸਰੀਰਾਂ ਵੱਲੋਂ ਹੁਣ ਪਵਿੱਤਰ ਹੋ ਗਏ, ਕਾਰਨ ਸੂਖਮ ਸਥੂਲ ਇਹ ਤਿੰਨਾਂ ਦੇਹਾਂ ਤੋਂ ਪਵਿੱਤਰ ਹੋ ਗਏ, ਇਹਦੇ ਮਾਨ ਤੋਂ ਰਹਿਤ ਹੋ ਗਏ, ਅਖੰਡ ਚੇਤਨ ਦੇਹ ਦੀ ਪ੍ਰਾਪਤੀ ਹੋ ਗਈ, ਇਹ ਨਿਰਮਲ ਸਰੀਰ ਪ੍ਰਾਪਤ ਹੋ ਗਏ।
ਦੁਰਮਤ ਮੈਲ ਗਈ ਭ੍ਰਮ ਭਾਗਾ।
ਖੋਟੀ ਮੱਤ ਜਿਹੜੀ ਕਰਨੀ ਸੀ, ਪਾਪਾਂ ਦੀ ਮੈਲ ਚਲੀ ਗਈ, ਭਰਮ ਸਰੂਪ ਵੱਲੋਂ ਨਿਵਰਤ ਹੋ ਗਿਆ।
ਹਉ ਮੈਂ ਬਿਨਠੀ ਪੀਰਾ,
ਜਿਹੜੀ ਦੇਹ ਦੀ ਹੰਗਤਾ ਦੀ ਪੀੜ ਸੀ ਜੰਮਣ ਮਰਨ ਦੀ, ਉਹ ਨਾਸ ਹੋ ਗਈ ਹੈ।
ਨਜ਼ਰ ਪ੍ਰਭੂ ਸਤ ਸੰਗਤ ਪਾਈ।
ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਕਰਕੇ ਸਤਸੰਗਤ ਪ੍ਰਾਪਤ ਕੀਤੀ ਹੈ।
ਨਿਜ ਘਰ ਹੋਆ ਵਾਸਾ,
ਨਿਜ ਪੁਰੀਆ ਪਦ ਰੂਪੀ ਘਰ 'ਚ ਸਾਡਾ ਵਾਸਾ ਟਿਕਾ ਹੋਇਆ ਹੈ।
ਹਰ ਮੰਗਲ ਰਸ ਰਸਨ ਰਸਾਏ।
ਇਉਂ ਭਾਈ ਹਰੀ ਦੇ ਮੰਗਲ ਜਸ ਨੂੰ ਗਾ ਕੇ ਰਸਨਾ ਨੂੰ ਰਸ ਪ੍ਰੇਮ ਵਿੱਚ ਰਸਾਉਣਾ ਕੀਤਾ ਹੈ।
ਨਾਨਕ ਨਾਮ ਪ੍ਰਗਾਸਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਨਾਮ ਦਾ ਭਾਈ ਪ੍ਰਕਾਸ਼ ਗੁਰਸਿੱਖੋ ਹਿਰਦੇ 'ਚ ਹੋਇਆ ਹੈ।
ਅੰਤਰ ਰਤਨ ਵਿਚਾਰੇ।
ਅੰਦਰ ਉਹਨਾਂ ਦੇ ਰਤਨ ਸਰੂਪ ਦੀ ਵਿਚਾਰ ਪ੍ਰਾਪਤ ਹੋਈ ਹੈ।
ਗੁਰਮੁਖ ਨਾਮ ਪਿਆਰੇ,
ਉਹ ਗੁਰਮੁਖ ਮਹਾਰਾਜ ਦੇ ਨਾਮ ਦੇ ਪਿਆਰੇ ਲਿਵ ਲਾਈ ਰੱਖਦੇ ਹਨ।
ਹਰ ਨਾਮ ਪਿਆਰੇ ਸ਼ਬਦ ਨਿਸਤਾਰੇ।
ਪਰਮੇਸ਼ਰ ਦੇ ਨਾਮ ਦੇ ਜਿਹੜੇ ਪਿਆਰੇ ਹਨ, ਉਹਨਾਂ ਨੂੰ ਸ਼ਬਦ ਨੇ ਤਾਰ ਦਿੱਤਾ ਹੈ।
ਅਗਿਆਨ ਅੰਧੇਰ ਗਵਾਇਆ,
ਅਗਿਆਨ ਦਾ ਹਨੇਰਾ ਵੀ ਨਾਮ ਜਪਤ ਕੋਟ ਸੂਰਜ ਉਜਾਲਾ ਪ੍ਰਕਾਸ਼ ਹੋ ਗਿਆ, ਗਵਾ ਦਿੱਤਾ ਹੈ।
ਗਿਆਨ ਪ੍ਰਚੰਡ ਬਲਿਆ ਘਟ ਚਾਨਣ।
ਜਿਸ ਪ੍ਰਕਾਰ ਅੱਗ ਮਚਾਉਂਦੇ ਹਨ ਫੇਰੇ ਦੇਣ ਵੇਲੇ ਲੋਕ, ਇਧਰ ਗਿਆਨ ਤਿੱਖਾ ਪ੍ਰਗਟ ਹੋ ਗਿਆ, ਘਟ ਹਿਰਦੇ 'ਚ ਅਗਿਆਨ ਦਾ ਹਨੇਰਾ ਚੱਕ ਕੇ ਚਾਨਣ ਪ੍ਰਕਾਸ਼ ਹੋ ਗਿਆ।
ਘਰ ਮੰਦਰ ਸੁਹਾਇਆ,
ਇਹ ਘਰ ਸਾਡੇ ਮੰਦਰ ਅੰਦਰ ਹੀ ਹੈ ਪਰਮੇਸ਼ਰ, ਉਹ ਪ੍ਰਗਟ ਹੋ ਗਿਆ, ਸੋਭਨੀਕ ਹੋ ਗਿਆ। ਘਰ ਸਰੀਰ ਦੇ ਮੰਦਰ ਅੰਦਰ ਅਧਿਸ਼ਠਾਨ ਸਰੂਪ ਜੋ ਹੈ ਉਹਦੇ ਕਰਕੇ ਸੋਭਨੀਕ ਹੋਏ ਹਾਂ। ਘਰ ਮੰਦਰ ਇਸੇ ਪ੍ਰਕਾਰ ਘਰ ਸਤਸੰਗ ਚ ਮਿਲ ਕਰਕੇ ਮੰਦਰ ਜੋ ਅੰਤःਕਰਨ ਹੈ ਉਹ ਸੁਭ ਗੁਣਾਂ ਦੇ ਸਹਿਤ ਸੋਭਨੀਕ ਹੋਇਆ ਹੈ।
ਤਨ ਮਨ ਅਰਪ ਸੀਗਾਰ ਬਣਾਏ।
ਇਹ ਤਨ ਵੀ ਅਰਪਤਾ ਸੰਗਤ ਨੂੰ, ਮਨ ਵੀ ਅਰਪ ਕੇ ਜਿਹੜਾ ਧਾਰਨ ਕੀਤਾ ਹੈ, ਤਨ ਮਨ ਦਾ ਅਰਪਣ ਕਰਨਾ ਰੂਪ ਸ਼ਾਂਤੀ ਆਦਿ ਸ਼ਿੰਗਾਰ ਬਣਾ ਲਏ ਸਾਧਨਾ ਦੇ।
ਹਰ ਪ੍ਰਭ ਸਾਚੇ ਭਾਇਆ,
ਇਉਂ ਹਰੀ ਪ੍ਰਭੂ ਸੱਚੇ ਨੂੰ ਭਾਗੇ ਚੰਗੇ ਲੱਗਿਆਏ ਹਾਂ।
ਜੋ ਪ੍ਰਭ ਕਹੈ ਸੋਈ ਪਰ ਕੀਜੈ।
ਜੋ ਵਾਹਿਗੁਰੂ ਕਰਦਾ ਉਹਨੂੰ ਪਰ ਵਿਸ਼ੇਸ਼ ਕਰਕੇ ਭਲਾ ਕਰਕੇ ਧਾਰਨ ਕਰੀਏ।
ਨਾਨਕ ਅੰਕ ਸਮਾਇਆ,
ਇਸ ਪ੍ਰਕਾਰ ਮਹਾਰਾਜ ਦੇ ਅੰਕ ਸਰੂਪ ਵਿੱਚ ਅੰਕ ਪ੍ਰੇਮ ਦੁਆਰਾ ਸਮਾਇਆ ਮਿਲਿਆ ਜਾਂਦਾ ਹੈ।
ਹਰ ਪ੍ਰਭ ਕਾਜ ਰਚਾਇਆ।
ਇਉਂ ਹਰੀ ਪ੍ਰਭੂ ਨੇ ਆਪਦੀ ਪ੍ਰਾਪਤੀ ਦਾ ਬ੍ਰਹਮ ਗਿਆਨ ਦਾ ਮੋਹ ਰੂਪੀ ਕਾਰਜ ਰਚਾਉਣਾ ਕੀਤਾ ਹੈ।
ਗੁਰਮੁਖ ਵਿਆਹਣ ਆਇਆ,
ਗੁਰੂ ਜੋ ਮੁਖੀ ਹੈ ਉਹ ਸਤਿਗੁਰੂ ਪ੍ਰੋਹਤ ਦੀ ਨਿਆਈ ਵਿਆਹ ਕਰਾਉਣ ਵਾਲੇ, ਉਹਨਾਂ ਦੁਆਰਾ ਜਿਹੜਾ ਪਰਮੇਸ਼ਰ ਪ੍ਰਾਪਤ ਹੋਇਆ ਵੀ ਪੂਰਬ ਆਹਣ ਪ੍ਰਾਪਤ ਹੋਇਆ ਆ ਕੇ ਇਹ ਵਿਆਹੁਣ ਵਾਸਤੇ ਆਇਆ ਹੈ। ਜੀਵ ਇਸ ਦੀ ਏਕਤਾ ਕਰਨ ਰੂਪ
ਵਿਆਹਣ ਆ ਵਿਆਹਣ ਆਇਆ ਗੁਰਮੁਖ ਹਰ ਪਾਇਆ।
ਜਿਹੜਾ ਗੁਰਮੁਖਾਂ ਦੀ ਸੰਗਤ ਦੁਆਰਾ ਪਰਮੇਸ਼ਰ ਪਾਇਆ, ਉਹ ਵਿਆਹੁਣ ਵਾਸਤੇ ਆਪ ਆਇਆ ਪਰਮੇਸ਼ਰ।
ਸਾ ਧਨ ਕੰਤ ਪਿਆਰੀ।
ਉਹ ਜਗਿਆਸੂ ਰੂਪ ਪਤੀ ਨੂੰ ਪਿਆਰੀ ਹੈ ਜੀਵ ਰੂਪੀ ਇਸਤਰੀ, ਸਾਧ ਆਕਾਸ਼ ਬਿਰਤੀ ਕੰਤ ਸਾਖੀ ਚੇਤਨ ਨੂੰ ਪਿਆਰੀ ਹੈ।
ਸੰਤ ਜਨਾ ਮਿਲ ਮੰਗਲ ਗਾਏ।
ਸੰਤਾਂ ਮਹਾਤਮਾ ਨਾਲ ਮਿਲ ਕੇ ਮੰਗਲਾਚਾਰ ਗਾਉਣਾ ਕੀਤਾ ਮਹਾਰਾਜ ਦਾ।
ਹਰ ਜੀਉ ਆਪ ਸਵਾਰੀ।
ਆਪ ਵਾਹਿਗੁਰੂ ਜੀ ਨੂੰ ਉਹਨਾਂ ਦੀ ਬਿਰਤੀ ਨੂੰ ਸਵਾਰ ਲਿਆ ਹੈ ਗੁਣਾ ਕਰਕੇ।
ਸੁਰ ਨਰ ਗਣ ਗੰਧਰਵ ਮਿਲ ਆਏ।
ਜਦੋਂ ਬ੍ਰਹਮ ਗਿਆਨੀ ਵਾਹਿਗੁਰੂ ਦੀ ਪ੍ਰਾਪਤੀ ਕਰਦਾ ਹੈ, ਉਹਦੇ ਦਰਸ਼ਨ ਕਰਨ ਵਾਸਤੇ ਦੇਵਤੇ ਦੇਵੀ ਸੰਪਦਾ ਵਾਲੇ ਨਰ ਜਿਹੜੇ ਦੇ ਨਰਾਂ ਵਿੱਚੋਂ ਸੂਰਮਿਆਂ ਵਿੱਚੋਂ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ। ਗਣ ਸਮੂਹ ਸ਼ਿਵਜੀ ਦੇ ਟੌਣਾ ਛਾਉਣਾ ਆਦਿਕ ਹਾ ਹਾ ਹੂ ਹੂ ਆਦਿਕ ਗੰਧਰਵ, ਇਹ ਮਿਲ ਕੇ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਬ੍ਰਹਮ ਗਿਆਨੀਆਂ ਦੇ।
ਅਪੂਰਬ ਜੰਜ ਬਣਾਈ।
ਇਹ ਜਦੋਂ ਵਾਹਿਗੁਰੂ ਦੀ ਪ੍ਰਾਪਤੀ ਹੋਈ, ਇਹ ਸਾਰੇ ਆਏ ਦਰਸ਼ਨ ਕਰਨ ਮਹਾਤਮਾ ਦੇ ਤਤਵੇ ਤੇਰੇ। ਇਹ ਮਾਨੋ ਅਪੂਰਬ ਨਾਮ ਅਚਰਜ, ਇਹ ਨਵੇਂ ਤਰੀਕੇ ਦੀ ਅਚਰਜ ਜੰਜ ਬਣ ਗਈ ਹੈ।
ਨਾਨਕ ਪ੍ਰਭ ਪਾਇਆ ਮੈਂ ਸਾਚਾ।
ਇਹ ਵਾਹਿਗੁਰੂ ਦੀ ਪ੍ਰਾਪਤੀ ਹੋਈ ਵੇਖ ਕੇ ਬ੍ਰਹਮ ਗਿਆਨੀ ਨੂੰ ਦੇਖਣ ਆਉਂਦੇ ਆ ਸਾਰੇ। ਸੋ ਮਹਾਰਾਜ ਕਹਿੰਦੇ ਸੀ ਪ੍ਰਭੂ ਸੱਚੇ ਅਕਾਲ ਪੁਰਖ ਨੂੰ ਭਾਈ ਪਾ ਲਿਆ ਹੈ।
ਨਾ ਕਦੇ ਮਰੈ ਨਾ ਜਾਈ।
ਇਹ ਇੱਕ ਐਸਾ ਆਨੰਦ ਹੈ, ਨਾ ਕਦੇ ਉਹ ਮਰਦਾ, ਨਾ ਕਦੇ ਸੁਹਾਗ ਜਾਂਦਾ, ਨਾ ਕਿਤੇ ਜਾਂਦਾ, ਨਾ ਆਉਂਦਾ, ਨਾ ਮਰਦਾ। ਇੱਕ ਰਸ ਉਸ ਸਰੂਪ ਨੂੰ ਪਾ ਕੇ ਉਹੋ ਜਿਹਾ ਸਰੂਪ ਹੋ ਗਏ, ਨਾ ਮਰਨਾ, ਨਾ ਜੰਮਣਾ, ਨਾ ਆਉਣਾ ਜਾਣਾ, ਐਸੀ ਮੁਕਤ ਪਦ ਨੂੰ ਪਾ ਕੇ ਉਹਦਾ ਸਰੂਪ ਹੀ ਹੋ ਗਏ ਹਾਂ।
ਸੁਰ ਨਰ ਗਣ ਗੰਧਰਵ ਮਿਲ ਆਏ। ਅਪੂਰਬ ਜੰਜ ਬਣਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ। ਨਾ ਕਦੇ ਮਰੈ ਨਾ ਜਾਈ। ਵਾਹਿਗੁਰੂ।
ਵਾਹਿਗੁਰੂ ਜੀ।